ਬਾਈ ਵੱਡੇ ਕਟਰ ਵਾਲਾ ਰੀਪਰ ਲੈਣਾ, ਵੱਡੇ ਵਾਲਾ ਵੀਰੇ ਬਹੁਤ ਫੋਨ ਆਉਂਦੇ ਹੁੰਦੇ ਨੇ, ਬਹੁਤ ਫੋਨ ਆਉਂਦੇ ਹੁੰਦੇ ਨੇ। ਵੱਡਾ ਰੀਪਰ ਲੈਣਾ, ਵੱਡੇ ਕਟਰ ਵਾਲਾ ਰੀਪਰ ਲੈਣਾ, ਆਪਣੇ ਕੋਲੇ ਵੀਰੇ ਵੱਡੇ ਕਟਰ ਵਾਲਾ ਰੀਪਰ ਹੈ। ਇੱਧਰ ਦੀ ਆ ਕੇ ਦਿਖਾ ਦੇ ਵੀਰੇ, ਤਰੇਹਠ ਇੰਚੀ ਰੀਪਰ ਹੈ ਜੀ, ਸਾਢੇ ਅੱਠ ਫੁੱਟ ਕਟਰ ਦੇ ਵਿੱਚ। ਬਹੁਤ ਸੋਹਣਾ ਰੀਪਰ ਹੈ ਵੀਰੇ, ਪੂਰਾ ਨਵੀਂ ਲੁੱਕ ਦੇ ਵਿੱਚ ਹੈ ਜੀ, ਵੱਡੇ ਟਾਇਰਾਂ ਦੇ ਵਿੱਚ ਹੈ, ਬਹੁਤ ਸੋਹਣਾ ਹੈ। ਕਿਸੇ ਵੀ ਵੀਰ ਨੂੰ ਇਹਦੀ ਲੋੜ ਹੈ, ਚਾਹੀਦਾ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਇਹ ਇਹ ਬਹੁਤ ਘੱਟ ਵੀਰੇ ਰੇਅਰ ਪੀਸ ਮਿਲਦੇ ਨੇ, ਬਹੁਤ ਜ਼ਿਆਦਾ ਘੱਟ, ਇਹ ਜ਼ਿਆਦਾ ਨਹੀਂ ਮਿਲਦੇ, ਕਿਉਂ ਵੀਰੇ ਇਹ ਵਿਕੇ ਹੋਏ ਬਹੁਤ ਘੱਟ ਪੀਸ ਨੇ। ਪਰ ਇਹਦਾ ਵੀਰੇ ਫਾਇਦਾ ਬਹੁਤ ਹੈ ਵੱਡੇ ਟਰੈਕਟਰ, ਇਹਦਾ ਛੋਟੇ ਤੇ ਵੀ ਚੱਲ ਜਾਂਦਾ, ਕੋਈ ਦਿੱਕਤ ਨਹੀਂ, ਛੋਟਾ ਟਰੈਕਟਰ ਵੀ ਸੌਖਾ ਰਹਿੰਦਾ ਇਹਦੇ ਤੇ। ਇਹ ਨਹੀਂ ਹੈਗਾ ਵੀ ਵੱਡਾ ਹੀ ਟਰੈਕਟਰ ਚੱਲੂਗਾ, ਜਿਹੜੇ ਮਰਜ਼ੀ ਤੇ ਇਹਨੂੰ ਚਲਾ ਸਕਦੇ ਹੋ, ਸਮਕਾ ਦੂਜੀ ਨਾਲੋਂ ਸੌਖਾ ਰਹਿੰਦਾ ਵੀਰੇ। ਤੇ ਜਿਹਨੇ ਵੀ ਵੀਰੇ ਲੈਣਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ। ਹੋਰ ਕੋਈ ਵੀ ਰੀਪਰ ਲੈਣਾ, ਸਾਰੇ ਆਪਣੇ ਕੋਲੇ ਨਵੇਂ ਨਵੇਂ ਮਿਲ ਜਾਣਗੇ, ਜਿਹੜਾ ਮਰਜ਼ੀ ਲੈ ਲਿਓ। ਤੇ ਇਹਨਾਂ ਦੇ ਰੇਟ ਵੀਰੇ ਤੁਹਾਨੂੰ YouTube ਤੇ ਆਪਣਾ ਜੀ ਐਂਡ ਬੀ ਘੋੜੇ ਨਾਲ ਚੈਨਲ ਦਾ ਨਾਮ ਹੈ, YouTube ਤੇ ਜਾ ਕੇ ਸਾਰਿਆਂ ਦੇ ਰੇਟ ਪਤਾ ਕਰ ਸਕਦੇ ਹੋ, ਕੱਲੇ ਕੱਲੇ ਦਾ ਡਿਟੇਲ ਦਿੱਤੀ ਹੋਈ ਹੈ, ਕੰਡੀਸ਼ਨ ਦਿਖਾਈ ਹੋਈ ਹੈ, ਠੀਕ ਹੈ ਜੀ। ਜੇ ਤੁਹਾਨੂੰ।